ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਮੰਦਰ, ਮਸਜਿਦ, ਗੁਰਦੁਆਰੇ ਜਾਣ ਦੀ। ਹਰ ਰੋਜ਼ ਜਿਹੜਾ ਬੰਦਾ ਸਵੇਰੇ ਉੱਠ ਕੇ 3 ਵਜੇ ਜਾਂ 4 ਵਜੇ ਮੰਦਰ, ਮਸਜਿਦ, ਗੁਰਦੁਆਰੇ ਵਿੱਚ ਜਾਂਦਾ ਹੈ ਤੇ ਉਹ ਇਹ ਸਮਝਦਾ ਹੈ ਕਿ ਜਿਹੜਾ ਭਗਵਾਨ ਹੈ, ਜਿਹੜਾ ਰੱਬ ਹੈ, ਉਹ ਮੰਦਰ ਵਿੱਚ ਹੈ, ਗੁਰਦੁਆਰੇ ਵਿੱਚ, ਇਹਨਾਂ ਦੇ ਵਿੱਚ ਬੰਦ ਹੈ। ਇਸ ਕਰਕੇ ਉਹ ਰੂਟੀਨ ਦੇ ਨਾਲ ਜਾਂਦਾ ਹੈ, ਸਭ ਤੋਂ ਪਹਿਲਾਂ ਜਾਂਦਾ ਹੈ ਤੇ ਜਾ ਕੇ ਉੱਥੇ ਆਪਣਾ ਦਰਵਾਜ਼ੇ ਖੋਲ੍ਹਦਾ ਹੈ ਮੰਦਰ, ਮਸਜਿਦ, ਗੁਰਦੁਆਰੇ ਦੇ, ਤੇ ਉਹ ਸਮਝਦਾ ਕਿ ਭਗਵਾਨ ਇੱਥੇ ਹੀ ਬੰਦ ਹੈ। ਹਰ ਰੋਜ਼ ਰੂਟੀਨ ਦੇ ਵਿੱਚ ਜਾਂਦੇ ਨੇ, ਕਈ ਬੰਦੇ ਜਾਂਦੇ ਨੇ, ਚੰਗੀ ਗੱਲ ਹੈ, ਜਾਣਾ ਚਾਹੀਦਾ। ਪਰ ਕੇਵਲ ਉਹਨਾਂ ਦਾ ਸਰੀਰ ਜਾਂਦਾ ਉੱਥੇ, ਮਨ ਨਹੀਂ ਜਾਂਦਾ। ਸਰੀਰ ਕਰਕੇ ਤੇ ਉਹ ਹਰ ਰੋਜ਼ ਜਾ ਰਹੇ ਨੇ, ਕਿਉਂਕਿ ਉਹ ਸਮਝਦੇ ਨੇ ਕਿ ਜਿਹੜਾ ਰੱਬ ਹੈ ਮੰਦਰ ਗੁਰਦੁਆਰੇ ਦੇ ਅੰਦਰ ਬੰਦ ਹੈ। ਉਹ ਜਾਂਦੇ ਤਾਂ ਹਰ ਰੋਜ਼ ਨੇ, ਪਰ ਉਹਨਾਂ ਦਾ ਕੇਵਲ ਸਰੀਰ ਜਾਂਦਾ ਹੈ, ਮਨ ਨਹੀਂ ਜਾਂਦਾ ਉਹਨਾਂ ਦਾ। ਜਿਸ ਬੰਦੇ ਦਾ ਮਨ ਚਲਾ ਗਿਆ ਮੰਦਰ, ਮਸਜਿਦ ਜਾਂ ਗੁਰਦੁਆਰੇ ਵਿੱਚ ਮਨ ਚਲਾ ਗਿਆ, ਉਹਨੂੰ ਫਿਰ ਚਾਰੇ ਪਾਸੇ, ਹਰ ਪਾਸੇ ਪਰਮਾਤਮਾ ਦਿਖਾਈ ਦੇਵੇਗਾ। ਜੇ ਉਹ ਚੰਦ ਤੇ ਚਲਾ ਜਾਏਗਾ ਤਾਂ ਫਿਰ ਵੀ ਉਹ ਮੰਦਰ ਗੁਰਦੁਆਰੇ ਦੇ ਵਿੱਚ ਬੈਠਾ ਹੋਵੇਗਾ। ਜੇ ਪਹਾੜਾਂ ਤੇ ਚਲਾ ਜਾਏਗਾ ਤਾਂ ਵੀ ਉਹ ਮੰਦਰ, ਮਸਜਿਦ, ਗੁਰਦੁਆਰੇ ਵਿੱਚ ਬੈਠਾ ਹੋਏਗਾ, ਕਿਉਂਕਿ ਉਹਦਾ ਤੇ ਜਿਹੜਾ ਮਨ ਹੈ ਉਹ ਚਲਾ ਗਿਆ, ਮੰਦਰ ਵਿੱਚ ਚਲਾ ਗਿਆ, ਮਨ ਜਿਹੜਾ ਉਹ ਗੁਰਦੁਆਰੇ ਵਿੱਚ ਚਲਾ ਗਿਆ। ਉਹ ਤਾਂ ਹਰ ਟਾਈਮ ਉਹਦਾ ਜਿਹੜਾ ਮਨ ਹੈ ਉਹ ਮੰਦਰ ਵਿੱਚ ਹੈ। ਉਹਦੇ ਵਾਸਤੇ ਇਹ ਨਹੀਂ ਕਿ ਕੇਵਲ ਜਿਹੜਾ ਭਗਵਾਨ ਹੈ ਉਹ ਮੰਦਰ ਜਾਂ ਗੁਰਦੁਆਰੇ ਵਿੱਚ ਬੰਦ ਹੈ। ਨਹੀਂ, ਉਹਦੇ ਵਾਸਤੇ ਤਾਂ ਜਿਹਦਾ ਮਨ ਚਲਾ ਗਿਆ, ਜਿਹੜਾ ਮਨ ਕਰਕੇ ਮੰਦਰ, ਮਸਜਿਦ, ਗੁਰਦੁਆਰੇ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਿਹਦਾ ਮਨ ਕਰਕੇ ਜਿਹੜਾ ਚਲਾ ਗਿਆ ਨਾ, ਉਹ ਤੇ ਜਿੱਥੇ ਵੀ ਜਾਏਗਾ ਉੱਥੇ ਹੀ ਮੰਦਰ, ਮਸਜਿਦ, ਗੁਰਦੁਆਰਾ ਪਾਏਗਾ। ਉਹਨੂੰ ਇਹ ਭੁਲੇਖਾ ਨਹੀਂ ਰਹੇਗਾ ਕਿ ਕੇਵਲ ਮੈਂ ਇੱਕ ਪਿੰਡ, ਸ਼ਹਿਰ ਵਿੱਚ ਕਿਸੇ ਮੰਦਰ, ਮਸਜਿਦ, ਗੁਰਦੁਆਰੇ ਦੇ ਅੰਦਰ ਜਾਵਾਂਗਾ ਤਾਂ ਤਾਂ ਹੀ ਮੈਨੂੰ ਰੱਬ ਦੀ ਪ੍ਰਾਪਤੀ ਹੋਏਗੀ। ਨਹੀਂ, ਉਹ ਜਦੋਂ ਮਨ ਕਰਕੇ ਚਲਾ ਜਾਂਦਾ ਨਾ, ਜਦੋਂ ਉਹਦਾ ਮਨ ਜਾਂਦਾ ਹੈ ਪਰਮਾਤਮਾ ਦੇ ਵਿੱਚ, ਤਾਂ ਉਹਦੇ ਵਾਸਤੇ ਚਾਰੇ ਪਾਸੇ ਪਰਮਾਤਮਾ ਹੈ। ਪਰ ਕੁਝ ਲੋਕ ਨੇ ਜਿਹੜੇ ਜਿਨ੍ਹਾਂ ਮੰਦਰ, ਮਸਜਿਦ, ਗੁਰਦੁਆਰਿਆਂ ਵਿੱਚ ਜਿਹੜੇ ਉਪੱਦਰ ਕਰਦੇ ਨੇ, ਜਿਹੜੇ ਧਾਰਮਿਕਤਾ ਦੇ ਨਾਂ ਤੇ ਲੋਕਾਂ ਨਾਲ ਖਿਲਵਾੜ ਕਰਦੇ ਨੇ, ਕਿਉਂਕਿ ਜਿਹੜੇ ਧਾਰਮਿਕ ਜਗ੍ਹਾ ਹੈ ਉਹਨਾਂ ਤੇ ਉਹਨਾਂ ਅੱਡੇ ਬਣਾ ਲਏ ਨੇ, ਆਪਣੇ ਸੰਗਠਨ ਬਣਾ ਲਏ ਨੇ, ਆਪਣੀਆਂ ਸੰਪਰਦਾਵਾਂ ਬਣਾ ਲਈਆਂ, ਉਹ ਆਪਣੇ ਹੁਕਮ ਚਲਾਉਂਦੇ ਨੇ ਕਿ ਉਹਨਾਂ ਕਰਕੇ ਉਹ ਜਿਹੜੇ ਹੁਕਮ ਚਲਾਉਂਦੇ ਨੇ ਉਹ ਲੋਕਾਂ ਨੂੰ ਹੁਕਮ ਚੰਗੇ ਵੀ ਨਹੀਂ ਲੱਗਦੇ, ਪਰ ਉਹਨਾਂ ਇੱਕ ਸੰਗਠਨ ਬਣਾ ਲਿਆ ਹੁੰਦਾ। ਉਹ ਜੋ ਉਹਨਾਂ ਨੂੰ ਕੋਈ ਮੰਦਰ, ਮਸਜਿਦ ਜਾਂ ਗੁਰਦੁਆਰੇ ਦੀ ਮਰਿਆਦਾ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਦੀ ਆਪਣੀ ਮਰਿਆਦਾ ਹੁੰਦੀ ਹੈ। ਉਹ ਜੋ ਹੁਕਮ ਹੋਣ ਲੋਕਾਂ ਦੇ ਉਹ ਥਾਪ ਦੇਣ, ਕਿਉਂਕਿ ਉਹ ਥਾਪਦੇ ਵੀ ਨੇ, ਕਿਉਂਕਿ ਉਹਨਾਂ ਇੱਕ ਸੰਗਠਨ ਬਣਾ ਲਿਆ, ਇੱਕ ਸੰਪਰਦਾ ਬਣਾ ਲਈ, ਉਹ ਆਪਣੇ ਹੁਕਮ ਲੋਕਾਂ ਦੇ ਉੱਪਰ ਥੋਪਦੇ ਨੇ।
ਜਦੋਂ ਵੀ ਕਿਤੇ ਦੁਨੀਆ ਦੇ ਵਿੱਚ ਮੰਦਰ, ਮਸਜਿਦ, ਗੁਰਦੁਆਰੇ ਮਿਟਣਗੇ ਤਾਂ ਇਹਨਾਂ ਲੋਕਾਂ ਦੇ ਕਰਕੇ ਮਿਟਣਗੇ, ਨਾਸਤਿਕਾਂ ਦੇ ਕਰਕੇ ਨਹੀਂ ਮਿਟਣਗੇ, ਇਹਨਾਂ ਅਗਿਆਨੀ ਲੋਕਾਂ ਦੇ ਕਰਕੇ ਮਿਟਣਗੇ, ਜਿਨ੍ਹਾਂ ਕੋਲ ਕੋਈ ਗਿਆਨ ਨਹੀਂ ਤੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਸੰਗਠਨ ਬਣਾ ਕੇ ਬੈਠੇ ਨੇ, ਗੁਰਦੁਆਰਿਆਂ ਦੇ ਵਿੱਚ ਸੰਪਰਦਾਵਾਂ ਬਣਾ ਕੇ ਬੈਠੇ ਨੇ। ਇਹਨਾਂ ਦੇ ਕਾਰਨ, ਅਗਿਆਨੀ ਲੋਕਾਂ ਦੇ ਕਾਰਨ ਜਦੋਂ ਵੀ ਕਿਤੇ ਇਸ ਧਰਤੀ ਤੋਂ ਮੰਦਰ, ਮਸਜਿਦ, ਗੁਰਦੁਆਰੇ ਜਾਂ ਧਾਰਮਿਕ ਸਥਾਨ ਮਿਟਣਗੇ ਤਾਂ ਇਹਨਾਂ ਕਰਕੇ ਹੀ ਮਿਟਣਗੇ, ਕਿਉਂਕਿ ਇਹਨਾਂ ਨੂੰ ਧਾਰਮਿਕਤਾ ਬਾਰੇ ਕੋਈ ਨੌਲੇਜ ਨਹੀਂ ਹੁੰਦੀ, ਕੋਈ ਗਿਆਨ ਨਹੀਂ ਹੁੰਦਾ। ਇਹ ਕੇਵਲ ਤੇ ਕੇਵਲ ਆਪਣੀਆਂ ਚੌਧਰਾਂ ਵਾਸਤੇ ਆਪਣੀਆਂ ਸੰਪਰਦਾਵਾਂ ਬਣਾਉਂਦੇ ਨੇ, ਆਪਣੇ ਜਿਹੜੇ ਸੰਗਠਨ ਨੇ, ਛੋਟੇ ਸੰਗਠਨ, ਵੱਡੇ ਸੰਗਠਨ, ਆਪਣਾ ਇੱਕ ਗਰੁੱਪ ਬਣਾਉਂਦੇ ਨੇ। ਇਸ ਕਰਕੇ ਇਹ ਲੋਕ ਬਹੁਤ ਖਤਰਨਾਕ ਨੇ ਔਰ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਜਿਹੜਾ ਹਰ ਰੋਜ਼ ਗੁਰਦੁਆਰੇ, ਮੰਦਰ, ਮਸਜਿਦ ਨਹੀਂ ਜਾ ਸਕਦਾ, ਉਹ ਕੇਵਲ ਇਸ ਭਰਮ ਵਿੱਚ ਨਾ ਰਹੇ ਕਿ ਉਹਨੂੰ ਰੱਬ ਨਹੀਂ ਮਿਲੇਗਾ। ਰੱਬ ਤਾਂ ਘਰ ਬੈਠਿਆਂ ਵੀ ਮਿਲ ਜਾਏਗਾ, ਜੇ ਮਨ ਤੁਹਾਡਾ ਠੀਕ ਹੈ, ਜੇ ਮਨ ਤੁਹਾਡਾ ਸਥਿਰ ਹੈ, ਮਨ ਵਰਤਮਾਨ ਵਿੱਚ ਹੈ। ਜੇ ਮਨ ਅੱਗੇ ਭੱਜਦਾ ਹੈ, ਅੱਗੇ ਭਵਿੱਖ ਵਿੱਚ ਭੱਜਦਾ ਹੈ, ਗਾਂਹ ਗਾਂਹ ਨੂੰ ਭੱਜੇਗਾ, ਤੇ ਫਿਰ ਕਿਤੇ ਵੀ ਉਸ ਪਰਮਾਤਮਾ ਨਹੀਂ ਮਿਲ ਸਕੇਗਾ। ਜੇਕਰ ਮਨ ਸਥਿਰ ਹੈ, ਮਨ ਰੁਕਿਆ ਹੋਇਆ ਹੈ, ਤਾਂ ਫਿਰ ਗੁਰਦੁਆਰੇ ਜਾਓ, ਮੰਦਰ ਮਸਜਿਦ ਜਾਓ, ਨਾ ਜਾਓ, ਘਰ ਵਿੱਚ ਹੀ ਜੇ ਮਨ ਰੁਕਿਆ ਹੋਇਆ ਹੈ, ਮਨ ਦਾ ਠਹਿਰਾਵ ਹੈ, ਤਾਂ ਫਿਰ ਘਰ ਵਿੱਚ ਹੀ ਤੁਹਾਨੂੰ ਉਸ ਪਰਮਾਤਮਾ ਦੇ, ਦੁਨੀਆ ਦੇ ਵਿੱਚੋਂ, ਉਸ ਕੁਦਰਤ ਦੇ ਵਿੱਚੋਂ, ਪਰਮਾਤਮਾ ਦੀ ਬਣਾਈ ਕੁਦਰਤ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੋਣਗੇ। ਕਿਉਂਕਿ ਜਿੰਨੀ ਵੀ ਧਰਤੀ ਹੈ, ਜੀਵ ਜੰਤੂ ਜਿਹੜੇ ਆਪਾਂ ਹਵਾ ਲੈਂਦੇ ਹਾਂ, ਸਭ ਪਸ਼ੂ ਪੰਛੀ ਸਭ ਉਸ ਪਰਮਾਤਮਾ ਦੇ ਬਣਾਏ ਨੇ। ਬੰਦੇ ਦਾ ਬਣਾਇਆ ਕੁਛ ਨਹੀਂ ਹੈ। ਬੰਦੇ ਨੇ ਤਾਂ ਆਪਣੇ ਸੰਗਠਨ ਬਣਾਏ ਨੇ, ਬੰਦੇ ਨੇ ਤਾਂ ਆਪਣੀਆਂ ਸੰਪਰਦਾਵਾਂ ਬਣਾਈਆਂ। ਬੰਦੇ ਨੇ ਕੁਛ ਐਸਾ ਕੰਮ ਕੁਦਰਤ ਵਾਸਤੇ ਸੋਹਣਾ ਕੰਮ ਨਹੀਂ ਕੀਤਾ, ਕੁਦਰਤ ਨੂੰ ਸੋਹਣਾ ਨਹੀਂ ਬਣਾਇਆ। ਬੰਦਾ ਤੇ ਜਿੱਥੇ ਗਿਆ, ਉਸ ਨੇ ਹਮੇਸ਼ਾ ਉੱਥੇ ਗੰਦ ਹੀ ਪਾਇਆ। ਆਪਾਂ ਆਪਣੇ ਆਲਾ ਦੁਆਲਾ ਵੇਖ ਲਈਏ, ਆਲੇ ਦੁਆਲੇ ਧਰਤੀ ਜਿਹੜੀ, ਆਪਾਂ ਇਸ ਧਰਤੀ ਨੂੰ ਕਿੰਨੀ ਆਪਾਂ ਗੰਦੀ ਕੀਤੀ ਹੈ। ਗੰਦਗੀ ਦੇ ਢੇਰ ਥਾਂ ਥਾਂ ਲਾਏ ਨੇ ਅਸੀਂ। ਕਿਤੇ ਕੋਈ ਗੰਦ ਸੁੱਟਿਆ, ਕਿਤੇ ਕੁਛ ਸੁੱਟਿਆ ਅਸੀਂ, ਕਿਤੇ ਅਸੀਂ ਦਰੱਖਤਾਂ ਨੂੰ ਪਾਣੀ ਨਹੀਂ ਪਾਇਆ, ਫੁੱਲਾਂ ਨੂੰ ਕਦੀ ਪਾਣੀ ਨਹੀਂ ਪਾਇਆ, ਅਸੀਂ ਗੰਦ ਦੇ ਢੇਰ ਲਾਏ। ਮਤਲਬ ਜਿੰਨਾ ਵੀ ਇਸ ਧਰਤੀ 'ਤੇ ਗੰਦ ਪਾਇਆ, ਇਸ ਬੰਦੇ ਨੇ ਪਾਇਆ। ਇਸ ਧਰਤੀ ਦੀ ਜੋ ਕੁਦਰਤ ਨੇ, ਕੁਦਰਤ ਦੀ ਸੰਭਾਲ ਕਰਨੀ ਸੀ, ਇਸ ਬੰਦੇ ਨੇ ਨਹੀਂ ਕੀਤੀ। ਜਿਹੜਾ ਇਸ ਧਰਤੀ ਨੂੰ ਸਵਰਗ ਬਣਾਉਣਾ ਸੀ, ਇਸ ਬੰਦੇ ਨੇ ਨਹੀਂ ਬਣਾਇਆ। ਇਹ ਬੰਦਾ ਜਿਹੜਾ, ਇਹ ਸਵਰਗ ਦੀਆਂ ਗੱਲਾਂ, ਇਹਨਾਂ ਬਾਬਿਆਂ ਦੇ ਜਾਲ ਵਿੱਚ ਫਸ ਕੇ, ਡੇਰੇਦਾਰਾਂ ਦੇ ਜਾਲ ਵਿੱਚ ਫਸ ਕੇ ਸਵਰਗ ਨੂੰ ਉੱਪਰ ਕਿਤੇ ਬੈਠਾ ਜਾਣਦਾ ਹੈ, ਪਰ ਜਿਹੜਾ ਸਵਰਗ ਇਸ ਧਰਤੀ ਨੂੰ ਬਣਾਉਣਾ ਸੀ, ਉਹ ਸਵਰਗ ਨੂੰ ਜਾਣਿਆ ਹੀ ਨਹੀਂ। ਇਸ ਧਰਤੀ ਤੇ ਜਿਹੜਾ ਸਵਰਗ ਬਣਾਉਣਾ ਸੀ, ਇਸ ਧਰਤੀ ਨੂੰ ਸੋਹਣਾ ਬਣਾਉਣਾ ਸੀ, ਇਸ ਕੁਦਰਤ ਨੂੰ ਹੋਰ ਸੋਹਣਾ ਬਣਾਉਣਾ ਸੀ, ਉਹ ਇਸ ਬੰਦੇ ਨੇ ਨਹੀਂ ਬਣਾਇਆ। ਕਿਉਂਕਿ ਇਹ ਜੋ ਅਗਿਆਨੀ ਲੋਕ ਬੈਠੇ ਨੇ ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚ, ਇਹ ਕੇਵਲ ਇੱਕ ਸੰਗਠਨ ਬਣਾ ਕੇ ਬੈਠੇ ਨੇ, ਆਪਣੀਆਂ ਸੰਪਰਦਾਵਾਂ ਬਣਾ ਕੇ ਬੈਠੇ ਨੇ। ਇਹਨਾਂ ਕੋਲ ਕੋਈ ਬਹੁਤ ਵਧੀਆ ਇਹਨਾਂ ਕੋਲ ਗਿਆਨ ਨਹੀਂ ਹੁੰਦਾ। ਇਹਨਾਂ ਕੋਲ ਲੋਕਾਂ ਨੂੰ ਚੰਗੀ ਸਿੱਖਿਆ ਦੇਣ ਵਾਸਤੇ ਕੁਛ ਨਹੀਂ ਹੈ, ਕਿਉਂਕਿ ਮੰਦਰ, ਧਾਰਮਿਕ ਕੋਈ ਵੀ ਜਗ੍ਹਾ, ਉੱਥੋਂ ਸਾਨੂੰ ਇੱਕ ਵਧੀਆ, ਸਾਨੂੰ ਇੱਕ ਚੰਗੀ ਸਿੱਖਿਆ ਮਿਲ ਸਕਦੀ ਹੈ, ਜੇਕਰ ਉੱਥੇ ਬੈਠੇ ਹੋਏ ਲੋਕ ਚੰਗੀ ਸਿੱਖਿਆ ਦੇਣੀ ਚਾਹਣ। ਉੱਥੇ ਬੈਠੇ ਹੋਏ ਜਿਹੜੇ ਲੋਕ ਨੇ, ਉਹਨਾਂ ਕੋਲ ਕੋਈ ਚੰਗੀ ਸਿੱਖਿਆ ਹੋਏ, ਗੁਰੂ ਦਾ ਗਿਆਨ ਹੋਏ, ਤਾਂ ਉਹ ਲੋਕਾਂ ਨੂੰ ਗਿਆਨ ਵੰਡ ਸਕਦੇ ਨੇ। ਪਰ ਨਹੀਂ, ਅੱਜ ਕੱਲ੍ਹ ਜਿੱਥੇ ਵੀ ਕੋਈ ਬੈਠਾ ਹੈ, ਆਪਣੇ ਲਾਲਚ ਵਾਸਤੇ, ਆਪਣੇ ਸਵਾਰਥ ਵਾਸਤੇ, ਆਪਣਾ ਢਿੱਡ ਭਰਨ ਵਾਸਤੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਿਆ ਕੇ ਲੋਕਾਂ ਦੀਆਂ ਜੇਬਾਂ ਖਾਲੀ ਕਰਵਾਈਆਂ ਜਾਂਦੀਆਂ, ਲੋਕਾਂ ਦਾਨ ਪੁੰਨ ਦੀ ਗੱਲ ਕਰਕੇ ਲੋਕਾਂ ਕੋਲੋਂ ਪੈਸੇ ਕਢਵਾਏ ਜਾਂਦੇ ਨੇ, ਕਿਉਂਕਿ ਬੜੇ ਚਤੁਰ ਲੋਕ ਬੈਠੇ ਨੇ ਇਹਨਾਂ ਥਾਵਾਂ ਤੇ। ਇਹਨਾਂ ਤੋਂ ਬਚਣ ਦੀ ਲੋੜ ਹੈ। ਇਹ ਅਗਿਆਨੀ ਲੋਕ ਨੇ, ਕਿਉਂਕਿ ਜਿਹੜੇ ਧਾਰਮਿਕ ਦੁਨੀਆ ਹੁੰਦੀ ਹੈ, ਕੋਈ ਡੇਰੇਦਾਰ ਹੋਵੇ ਜਾਂ ਕੋਈ ਹੋਰ ਕੋਈ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਬੈਠਾ ਹੋਏ ਆਪਣਾ ਸੰਗਠਨ ਬਣਾ ਕੇ, ਇਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਇਹਨਾਂ ਕੋਲ ਗਿਆਨ ਨਹੀਂ ਹੁੰਦਾ, ਪਰ ਪੜ੍ਹਿਆ ਲਿਖਿਆਂ ਨੂੰ ਮੂਰਖ ਬਣਾਉਣ ਵਿੱਚ ਇਹ ਬੜੇ ਚਤੁਰ ਹੁੰਦੇ ਨੇ। ਇਹ ਆਪ ਤਾਂ ਪੜ੍ਹੇ ਨਹੀਂ ਹੁੰਦੇ, ਆਪ ਇਹਨਾਂ ਕੋਲ ਗਿਆਨ ਨਹੀਂ ਹੁੰਦਾ, ਪਰ ਗਿਆਨੀ ਬੰਦੇ ਨੂੰ ਇਹ ਮੂਰਖ ਬਣਾ ਜਾਂਦੇ ਨੇ। ਜਿਹਦੇ ਕੋਲ ਗਿਆਨ ਹੈ, ਉਹਨੂੰ ਇਹ ਮੂਰਖ ਬਣਾ ਜਾਂਦੇ ਨੇ। ਆਪ ਤੇ ਇਹ ਪੜ੍ਹੇ ਨਹੀਂ ਹੁੰਦੇ, ਪਰ ਪੜ੍ਹਿਆ ਲਿਖਿਆਂ ਨੂੰ ਇਹ ਮੂਰਖ ਬਣਾਉਣ ਵਿੱਚ ਕਾਮਯਾਬ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।